ਬਗਲੇ ਦੀ ਪ੍ਰੀਤੀ ਹਮੇਸ਼ਾ ਵਾਸਤੇ ਸਾਧ ਸੰਗਤ ਡੱਡਾਂ ਦੇ ਨਾਲ ਹੁੰਦੀ ਹੈ। ਬਗ ਡੱਡਾ ਭਾਲਣ ਜਾਵੈ, ਦਰ ਦਰ 'ਤੇ ਪਾਣੀ ਦੇ ਪੱਤਣਾਂ ਦੇ ਉੱਤੇ ਫਿਰਦਾ ਰਹਿੰਦਾ, ਡੱਡਾ ਭਾਲਦਾ ਰਹਿੰਦਾ ਅਤੇ ਉਹ ਡੱਡਾ ਖਾ ਕੇ ਆਪਣਾ ਪੇਟ ਦਾ ਗੁਜ਼ਾਰਾ ਕਰਦਾ ਹੈ। ਅਤੇ ਹੰਸਾ ਮੋਤੀ ਹੀਰਾ ਖਾਣਾ, ਜਿਹੜੇ ਹੰਸ ਹੈ, ਪਰਮਹੰਸ ਹੈ, ਉਹ ਕਿਹੜੇ ਖ ਉਹਨਾਂ ਦੀ ਖੁਰਾਕ ਕੀ ਹੈ? ਹੀਰਾ ਮੋਤੀ ਹੰਸਾਂ ਖਾਣਾ। ਉਹ ਸਾਧ ਸੰਗਤ ਜਿਸ ਤਰ੍ਹਾਂ ਵਿਸਥਾਰ ਦੇ ਵਿੱਚ ਆਪ ਕਥਾ ਦੇ ਰਾਹੀਂ ਸਰਵਣ ਕੀਤਾ ਸੀ ਭਾਈ ਤੇਜਾ ਸਿੰਘ ਤੋਂ, ਉਹ ਸਾਧ ਸੰਗਤ ਜਿਹੜੇ ਹੰਸ ਹੈ ਔਰ ਪ੍ਰੇਮ ਅਪਰਮ ਹੰਸ ਹੈ, ਉਹ ਸਾਧ ਸੰਗਤ ਸੰਤਾਂ ਮਹਾਂਪੁਰਖਾਂ ਦਾ, ਗੁਰਮੁਖਾਂ ਦਾ ਜ਼ਿਕਰ ਕੀਤਾ ਗਿਆ। ਅਤੇ ਜਿਹੜੇ ਗੁਰਮੁਖ ਹੈ, ਸੰਤ ਜਨ ਹੈ, ਮਹਾਂਪੁਰਖ ਹੈ, ਉਹਨਾਂ ਦੀ ਹਮੇਸ਼ਾ ਵਾਸਤੇ ਸਾਧ ਸੰਗਤ ਜਿਹੜੀ ਪ੍ਰੀਤੀ ਹੈ, ਨਾਮ ਦੇ ਨਾਲ ਪ੍ਰੀਤੀ ਹੁੰਦੀ ਹੈ। ਅਤੇ ਨਾਮ ਨੂੰ ਜਪ ਜਪ ਕੇ।